ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਅੱਜ ਵਾਲੀ ਟ੍ਰਿਕ ਭੈਣੋ ਬਹੁਤ ਹੀ ਜ਼ਿਆਦਾ ਖਾਸ ਆ, ਕਿਉਂਕਿ ਅੱਜ ਵਾਲੀ ਟ੍ਰਿਕ ਜਿਹੜੀ ਆ ਮੈਨੂੰ ਲੱਗਦਾ ਸਾਰੀਆਂ ਭੈਣਾਂ ਨੂੰ ਪਸੰਦ ਆਏਗੀ। ਕੋਈ ਐਵੇਂ ਦੀ ਭੈਣ ਨਹੀਂ ਹੋਏਗੀ ਜਿਹੜੀ ਕਹੇਗੀ ਕਿ ਇਹ ਟ੍ਰਿਕ ਕਾਮਯਾਬ ਨਹੀਂ ਆ। ਇਹ ਟ੍ਰਿਕ ਇੰਨੀ ਕੁ ਵਧੀਆ ਆ। ਤੇ ਇਹ ਕਿਹੜੀ ਟ੍ਰਿਕ ਆ ਜੀ? ਅਸੀਂ ਘਰ ਦੇ ਵਿੱਚ ਬਿਲਕੁਲ ਜ਼ੀਰੋ ਖਰਚੇ ਦੇ ਨਾਲ ਬਹੁਤ ਸੋਹਣਾ ਪੋਚਾ ਬਣਾਇਆ ਹੈ ਤੇ ਇੱਕ ਆਪਾਂ ਬਣਾਇਆ ਹੈ ਡਸਟਰ। ਔਰ ਜਿਹੜਾ ਡਸਟਰ ਹੈ ਉਹ ਇੰਨੇ ਕਮਾਲ ਦਾ ਹੈ ਤੇ ਤੁਹਾਨੂੰ ਮੈਂ ਉਹਦੀ ਵਰਤੋਂ ਵੀ ਕਰਕੇ ਦਿਖਾਈ ਹੈ ਵੀਡੀਓ ਦੇ ਵਿੱਚ। ਤੇ ਤੁਸੀਂ ਜਦੋਂ ਵੀਡੀਓ ਦੇਖੋਗੇ ਤਾਂ ਤੁਸੀਂ ਖੁਦ ਕਹਿਣਾ ਹੈ ਕਿ ਵਾਹ, ਕਮਾਲ ਦੀ ਚੀਜ਼ ਬਣਾਈ ਆ। ਔਰ ਉਹ ਡਸਟਰ ਇੰਨੀ ਸੋਹਣੀ ਡਸਟਿੰਗ ਕਰਦਾ ਤੇ ਡਸਟਰ ਬਣਿਆ ਕਿੰਨੇ ਚਿਰ 'ਚ? ਸਿਰਫ 4 ਤੋਂ 5 ਮਿੰਟ ਦੇ ਵਿੱਚ। ਤੇ ਬਣਿਆ ਕਿੱਦਾਂ? ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਬਿਨਾਂ ਕਿਸੇ ਖਰਚੇ ਤੋਂ ਤੇ ਆਪਾਂ ਪੋਚਾ ਬਣਾਇਆ ਹੈ, ਉਹ ਤੁਸੀਂ ਬਿਲਕੁਲ ਜ਼ੀਰੋ ਖਰਚੇ ਤੋਂ ਬਣਾਇਆ। ਤੁਸੀਂ ਘਰ ਦੇ ਵਿੱਚ ਸਾਰੇ ਘਰ ਦੀ ਸਫਾਈ ਉਸ ਪੋਚੇ ਨਾਲ ਕਰ ਸਕਦੇ ਹੋ। ਤੇ ਚਲੋ ਤੁਹਾਨੂੰ ਮੈਂ ਦੱਸਦੀ ਹਾਂ ਉਹ ਆਪਾਂ ਕਿਸ ਤਰ੍ਹਾਂ ਬਣਾਇਆ ਹੈ। ਆਜੋ ਜੀ, ਕਰੀਏ ਵੀਡੀਓ ਸਟਾਰਟ। ਹਾਂਜੀ ਜੀ, ਤੇ ਆਪਾਂ ਕਰਦੇ ਹਾਂ ਅੱਜ ਵਾਲੀ ਵੀਡੀਓ ਸਟਾਰਟ। ਤੇ ਤੁਸੀਂ ਨਾ ਇਸ ਤਰ੍ਹਾਂ ਦੀ ਕੋਈ ਵੀ ਟੀ-ਸ਼ਰਟ ਲੈ ਲੈਣੀ ਆ, ਠੀਕ ਹੈ ਜੀ। ਕੋਈ ਵੀ ਟੀ-ਸ਼ਰਟ ਤੁਹਾਡੇ ਕੋਲ ਹੋਣੀ ਆ ਘਰ ਦੇ ਵਿੱਚ, ਕਿਉਂਕਿ ਸਾਡੇ ਘਰ ਦੇ ਵਿੱਚ ਆਮ ਹੀ ਟੀ-ਸ਼ਰਟ ਹੁੰਦੀ ਆ, ਹਨਾ, ਜਿਹੜੀ ਸਾਨੂੰ ਨਹੀਂ ਚਾਹੀਦੀ ਹੁੰਦੀ, ਵੇਸਟ ਹੁੰਦੀ ਆ, ਚਾਹੇ ਉਹ ਕਿਸੇ ਵੱਡੇ ਦੀ ਹੋਵੇ ਚਾਹੇ ਕਿਸੇ ਬੱਚੇ ਦੀ ਹੋਵੇ। ਤੇ ਇਸ ਤਰ੍ਹਾਂ ਦੀ ਤੁਸੀਂ ਟੀ-ਸ਼ਰਟ ਲੈ ਲੈਣੀ ਆ। ਜੇ ਬਾਈ ਚਾਂਸ ਟੀ-ਸ਼ਰਟ ਨਹੀਂ ਹੈਗੀ ਤੇ ਤੁਸੀਂ ਕੋਈ ਕਾਟਨ ਦਾ ਵਧੀਆ ਕੱਪੜਾ ਜਾਂ ਥੋੜ੍ਹਾ ਮੋਟੇ 'ਚ, ਹਨਾ, ਸਟੱਫ 'ਚ ਕੱਪੜਾ ਹੋਵੇ ਤੁਹਾਡੇ ਕੋਲ, ਜਿਵੇਂ ਕੋਈ ਰਫ ਬੈੱਡ ਸ਼ੀਟ, ਕੋਈ ਰਫ ਤੁਹਾਡੇ ਕੋਲ ਕੋਈ ਵੱਡਾ ਪਿੱਲੋ ਕਵਰ ਹੈਗਾ, ਜਿਵੇਂ ਵੀ ਮਤਲਬ ਤੁਹਾਨੂੰ ਸਹੀ ਲੱਗੇ ਕਿ ਸਾਡੇ ਕੋਲ ਵੇਸਟ ਕੱਪੜਾ ਹੈ ਤੇ ਇਹਦਾ ਅਸੀਂ ਪੋਚਾ ਬਣਾ ਸਕਦੇ ਹਾਂ, ਤੇ ਤੁਸੀਂ ਉਹ ਵਾਲਾ ਕੱਪੜਾ ਲੈ ਲੈਣਾ। ਮੈਂ ਇੱਥੇ ਲੈ ਲਈ ਹੈ ਟੀ-ਸ਼ਰਟ ਤੇ ਬਹੁਤ ਆਸਾਨੀ ਦੇ ਨਾਲ 5 ਮਿੰਟ ਦੇ ਵਿੱਚ ਇਹ ਪੋਚਾ ਜਿਹੜਾ ਆ ਉਹ ਬਣ ਕੇ ਤਿਆਰ ਹੋ ਜਾਣਾ ਆ। ਤੇ ਕਿਸੇ ਵੇਲੇ ਸਾਨੂੰ ਭੈਣਾਂ ਨੂੰ ਹੁੰਦਾ ਹੀ ਆ ਕਿ ਆਪਾਂ ਕਿਚਨ ਦੇ ਵਿੱਚ ਵੱਖਰਾ ਪੋਚਾ ਰੱਖੀਏ ਜਾਂ ਵਾਸ਼ਰੂਮ 'ਚ ਵੱਖਰਾ ਰੱਖੀਏ, ਮਤਲਬ ਜਿਸ ਤਰ੍ਹਾਂ ਵੀ ਲਾ ਲਓ, ਕਿਸੇ ਵੇਲੇ ਮਨ 'ਚ ਹੁੰਦਾ ਸਾਨੂੰ ਕਿ ਇਸ ਚੀਜ਼ ਲਈ ਵੱਖਰਾ ਪੋਚਾ ਹੋਵੇ ਤੇ 200-250 ਰੁਪਈਆ ਵੀ ਅਸੀਂ ਨਹੀਂ ਕਈ ਵਾਰ ਖਰਚਦੇ ਹੈਗੇ ਕਿ ਫਜ਼ੂਲ ਐਵੇਂ ਪੈਸੇ ਖਰਚੀ ਜਾਣੇ ਜ਼ਿਆਦਾ ਪੋਚਿਆਂ 'ਤੇ। ਤੇ ਜਦੋਂ ਤੁਹਾਨੂੰ ਐਵੇਂ ਦਾ ਲੱਗੇ ਕੁਛ ਕਿ ਇੱਕ ਛੋਟਾ ਮੋਟਾ ਪੋਚਾ ਆਪਾਂ ਬਣਾ ਕੇ ਘਰੇ ਰੱਖੀਏ, ਵੈਸੇ ਮੈਂ ਪੂਰਾ ਵੱਡਾ ਪੋਚਾ ਹੀ ਬਣਾਉਣ ਲੱਗੀ ਹਾਂ ਇੱਥੇ, ਤੇ ਤੁਸੀਂ ਬਣਾ ਸਕਦੇ ਹੋ ਘਰ ਦੇ ਵਿੱਚ ਬਹੁਤ ਆਸਾਨੀ ਦੇ ਨਾਲ। ਤੇ ਤੁਸੀਂ ਵੀਡੀਓ ਨੂੰ ਸਾਰੇ ਦੇਖਣਾ। ਇਸ ਤੋਂ ਬਾਅਦ ਮੈਂ ਇੱਕ ਛੋਟੀ ਜਿਹੀ ਚੀਜ਼ ਹੋਰ ਬਣਾਵਾਂਗੀ ਜੋ ਸਾਡੀਆਂ ਭੈਣਾਂ ਦੇ ਲਈ ਬਹੁਤ ਯੂਜ਼ਫੁਲ ਰਹੂਗੀ, ਤੇ ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੀ ਇਸ ਤੋਂ ਬਾਅਦ। ਤੇ ਸਾਰੀ ਵੀਡੀਓ ਤੁਸੀਂ ਜ਼ਰੂਰ ਦੇਖਣਾ, ਉਹ ਵੀ ਸਾਡੇ ਬਹੁਤ ਕੰਮ ਆਏਗੀ, ਠੀਕ ਹੈ ਜੀ। ਤੇ ਉਹ ਝਟਪਟ ਬਣ ਜੇਗੀ। ਤੇ ਸਭ ਤੋਂ ਪਹਿਲਾਂ ਅਸੀਂ ਬਣਾਉਂਦੇ ਹਾਂ ਵੱਡਾ ਪੋਚਾ। ਤੇ ਵੱਡਾ ਪੋਚਾ ਅਸੀਂ ਕਿਸ ਤਰ੍ਹਾਂ ਬਣਾਉਣਾ ਆ? ਹਾਂਜੀ, ਤੇ ਮੈਂ ਇੱਕ ਆਹ ਇਹਦੀ ਬਾਂਹ ਕੱਟ ਲਈ ਸੀਗੀ, ਸਾਈਡ ਤੋਂ ਵੀ ਤੁਸੀਂ ਕੱਟ ਲੈਣੀ ਆ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਤੇ ਆਪਾਂ ਨਾ ਆਹ ਚੀਜ਼ ਵੀ ਜਿਹੜੀ ਹੈ ਇਹਦੀ ਕੱਟ ਦਾਂਗੇ, ਮਤਲਬ ਕਿ ਅਸੀਂ ਪੱਧਰਾ ਕਰ ਲਾਂਗੇ ਇਹਨੂੰ।
ਠੀਕ ਹੈ, ਤੁਸੀਂ ਦੇਖ ਸਕਦੇ ਅਸੀਂ ਇਹਨੂੰ ਪੱਧਰਾ ਕਰ ਲਿਆ ਤੇ ਆਪਾਂ ਹੁਣ ਇਹਦੀ ਇੱਕ ਸਾਈਡ ਤੋਂ ਇਸ ਤਰ੍ਹਾਂ ਖੋਲ ਦਾਂਗੇ, ਇਹਨੂੰ ਕੱਟ ਦਾਂਗੇ, ਮਤਲਬ ਇਧਰੋਂ ਆਪਾਂ ਇੱਧਰਲੀ ਸਾਈਡ ਵੀ ਇਹਦੀ ਕਟਿੰਗ ਕਰ ਲਾਂਗੇ। ਤੇ ਕੋਈ ਵੀ ਇੱਥੇ ਨਾ ਮਿਣਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਇਦਾਂ ਹੀ ਬਸ ਆਹ ਦੇਖੋ ਕਰ ਲਿਆ ਜੀ ਆਪਾਂ। ਆਪਾਂ ਹੁਣ ਇਹਨੂੰ ਕੀ ਕਰਨਾ ਆ, ਆਹ ਦੇਖੋ ਖੋਲ ਲਿਆ ਆਪਾਂ ਟੀ-ਸ਼ਰਟ ਨੂੰ। ਖੋਲਣ ਤੋਂ ਬਾਅਦ ਆਪਾਂ ਕੀ ਕਰਾਂਗੇ, ਐਦਾਂ ਇਹਨੂੰ ਸਿੱਧੀ ਆਪਾਂ ਵਿਛਾ ਲੈਣਾ ਆ। ਠੀਕ ਹੈ ਜੀ, ਪੂਰਾ ਹੀ ਰੱਖਿਆ ਮੈਂ, ਜੇ ਤੁਸੀਂ ਛੋਟਾ ਬਣਾਉਣਾ ਤੁਸੀਂ ਛੋਟਾ ਵੀ ਬਣਾ ਸਕਦੇ ਹੋ। ਤੇ ਅਸੀਂ ਇਹਨੂੰ ਪੂਰਾ ਇੱਦਾਂ ਟੀ-ਸ਼ਰਟ ਨੂੰ, ਮਤਲਬ ਟੀ-ਸ਼ਰਟ ਨੂੰ ਆਪਾਂ ਸਾਈਡਾਂ ਸਾਰੀਆਂ ਤੋਂ ਖੋਲ ਲਿਆ ਤੇ ਇੱਦਾਂ ਟੀ-ਸ਼ਰਟ ਅਸੀਂ ਕਰ ਲਈ ਆ। ਤੇ ਹੁਣ ਆਪਾਂ ਕੀ ਕਰਾਂਗੇ, ਧਿਆਨ ਨਾਲ ਦੇਖਿਓ ਤੁਸੀਂ। ਹੁਣ ਅਸੀਂ ਕਰਾਂਗੇ, ਇਹਨੂੰ ਵੀ ਮੈਂ ਬਰੋਬਰ ਕਰ ਲਾਂਗੀ ਥੋੜਾ ਜਿਹਾ ਕੱਪੜੇ ਨੂੰ। ਠੀਕ ਹੈ ਜੀ, ਕੱਪੜਾ ਇੱਕ ਸਾਰ ਬਰੋਬਰ ਕਰ ਲਿਆ। ਤੇ ਹੁਣ ਦੇਖਿਓ ਤੁਸੀਂ, ਕੋਈ ਵੀ ਇੱਥੇ ਮਿਣਤੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਅੰਦਾਜ਼ੇ ਨਾਲ ਤੁਸੀਂ ਕਟਿੰਗ ਕਰ ਲੈਣੀ ਆ। ਬਸ ਇੰਨਾ ਧਿਆਨ ਰੱਖਿਓ ਕਿ ਜਿਹੜੀਆਂ ਮੈਂ ਪੱਟੀਆਂ ਕੱਟਣ ਲੱਗੀ ਆ ਤੇ ਬਰੀਕ ਕੱਟਣੀਆਂ, ਉਹ ਆਪਾਂ ਜ਼ਿਆਦਾ ਵੱਡੀਆਂ ਨਹੀਂ ਕੱਟਣੀਆਂ ਹੈਗੀਆਂ। ਤੇ ਆਪਾਂ ਕਿੱਥੋਂ ਤੱਕ ਕੱਟਣੀਆਂ ਨੇ, ਬਸ ਆਹ ਦੇਖੋ ਇੱਥੋਂ ਤੱਕ ਹੀ ਕੱਟਣੀਆਂ ਨੇ। ਆਹ ਇੰਨੀ ਚੀਜ਼ ਜਿਹੜੀ ਆਪਾਂ ਮਤਲਬ 3 ਕੁ ਫਿੰਗਰ, ਜਿਸ ਤਰ੍ਹਾਂ ਤੁਸੀਂ ਅੰਦਾਜ਼ੇ ਨਾਲ ਲਾ ਲਓ 3-4 ਇੰਚ ਉੱਪਰੋਂ ਮੈਂ ਛੱਡਤਾ ਕੱਪੜਾ ਤੇ ਇਦਾਂ ਇੱਕ ਪੱਟੀ ਕੱਟ ਲਈ ਤੇ ਦੂਸਰੀ ਪੱਟੀ ਵੀ ਇਹਦੇ ਨਾਲ ਹੀ ਆਪਾਂ ਇਦਾਂ ਕੱਟ ਲਾਂਗੇ। ਬਸ ਇੰਨਾ ਧਿਆਨ ਰੱਖਿਓ ਕਿ ਪੱਟੀਆਂ ਜ਼ਿਆਦਾ ਚੌੜੀਆਂ ਨਾ ਕੱਟਿਓ, ਬਸ ਬਰੀਕ ਹੀ ਕੱਟਿਓ, ਪਤਲੀਆਂ ਪਤਲੀਆਂ ਕੱਟਿਓ। ਬਸ ਆ ਦੇਖੋ ਉੱਥੇ ਜਾ ਕੇ ਰੁਕ ਜਾਣਾ ਮੈਂ। ਹੋ ਗਿਆ ਨਾ, ਦੋ ਪੱਟੀਆਂ ਦੇਖੋ ਕੱਟ ਲਈਆਂ। ਇਸ ਤਰ੍ਹਾਂ ਹੀ ਅਸੀਂ ਸਾਰੀਆਂ ਪੱਟੀਆਂ ਕੱਟ ਲਾਂਗੇ, ਉੱਪਰੋਂ ਨਹੀਂ ਕਟਿੰਗ ਕਰਨੀ ਹੈਗੀ, ਸਿਰਫ ਤੁਸੀਂ ਇੱਥੋਂ ਤੱਕ ਹੀ ਕਟਿੰਗ ਰੱਖਣੀ ਆ। ਠੀਕ ਹੈ ਜੀ, ਉੱਪਰੋਂ ਤੁਸੀਂ 3 ਤੋਂ 4 ਇੰਚ ਜਿਹੜਾ ਉਹ ਛੱਡ ਦੇਣਾ ਹੈ ਆਪਣੇ ਹਿਸਾਬ ਨਾਲ। ਇੱਥੋਂ ਤੱਕ ਹੀ ਤੁਸੀਂ ਸਾਰੀ ਜਿਹੜੀਆਂ ਪੱਟੀਆਂ ਕੱਟ ਦੇਣੀਆਂ। ਬਸ ਧਿਆਨ ਇੰਨਾ ਰੱਖਿਓ ਕਿ ਪੱਟੀਆਂ ਦੇ ਵਿੱਚ ਜ਼ਿਆਦਾ ਗੈਪ ਨਾ ਹੋਵੇ, ਮਤਲਬ ਚੌੜੀਆਂ ਨਾ ਹੋਣ ਪੱਟੀਆਂ, ਤੇ ਇੰਨੀਆਂ ਕੁ ਹੋਣ। ਤੇ ਇਦਾਂ ਕਰਕੇ ਆਪਾਂ ਸਾਰੀਆਂ ਜਿਹੜੀਆਂ ਪੱਟੀਆਂ ਆ ਉਹ ਕੱਟ ਲਵਾਂਗੇ। ਠੀਕ ਹੈ ਜੀ, ਤੇ ਇਹ ਪੋਚਾ ਜਿਹੜਾ ਹੈ ਨਾ, ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਕੋਈ ਵੀ ਪੈਸਾ ਨਹੀਂ ਲੱਗਦਾ, ਬਿਲਕੁਲ ਜ਼ੀਰੋ ਖਰਚੇ ਤੇ ਅਸੀਂ ਇਹ ਪੋਚਾ ਤਿਆਰ ਕੀਤਾ। ਤੇ ਇਸ ਪੋਚੇ ਨੂੰ ਸਾਰਾ ਤੁਸੀਂ ਦੇਖਿਓ ਕਿ ਅਸੀਂ ਕਿਸ ਤਰ੍ਹਾਂ ਤਿਆਰ ਕਰ ਲੈਣਾ ਤੇ ਕਿੰਨਾ ਸੋਹਣਾ ਇਹ ਪੋਚਾ ਬਣ ਕੇ ਤਿਆਰ ਹੋ ਜਾਂਦਾ। ਜਿੱਥੇ ਮਰਜ਼ੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਬੇਸ਼ੱਕ ਤੁਸੀਂ ਇਹਦੇ ਨਾਲ ਆਪਣੇ ਸਾਰੇ ਘਰ ਦੀ ਸਫਾਈ ਵੀ ਕਰ ਸਕਦੇ ਹੋ। ਠੀਕ ਹੈ ਜੀ, ਪੋਚਾ ਵੀ ਲਾ ਸਕਦੇ ਹੋ। ਕਿਸੇ ਵੇਲੇ ਹੁੰਦਾ ਨਾ ਸਾਡੇ ਕੋਲ ਕਿ ਸਵੇਰ ਦਾ ਟਾਈਮ ਅਚਾਨਕ ਅਸੀਂ ਪੋਚਾ ਲਾਉਣ ਲੱਗਦੇ, ਸਾਡਾ ਪੋਚਾ ਟੁੱਟ ਜਾਂਦਾ, ਸਾਡੇ ਕੋਲ ਪੋਚਾ ਨਹੀਂ ਹੁੰਦਾ, ਤੇ ਕਈ ਭੈਣਾਂ ਨੂੰ ਇਹ ਪ੍ਰੋਬਲਮ ਹੁੰਦੀ ਕਿ ਨਹੀਂ ਉਹ ਬਹਿ ਕੇ ਪੋਚਾ ਲਾ ਸਕਦੀਆਂ, ਤੇ ਕਿਸੇ ਵੇਲੇ ਬਾਜ਼ਾਰ ਨਹੀਂ ਵੀ ਜਾਇਆ ਜਾਂਦਾ ਜਾਂ ਗਲੀ ਦੇ ਵਿੱਚ ਭਾਈ ਨਹੀਂ ਆਉਂਦਾ ਹੈਗਾ ਪੋਚੇ ਵਾਲਾ, ਤੇ ਤੁਸੀਂ ਆਰਾਮ ਨਾਲ ਘਰ ਦੇ ਵਿੱਚ ਟੀ-ਸ਼ਰਟ ਕੋਈ ਨਾ ਕੋਈ ਫੈਬਰਿਕ ਤੇ ਸਾਡੇ ਕੋਲ ਪਿਆ ਹੀ ਹੁੰਦਾ, ਤੇ ਤੁਸੀਂ ਆਰਾਮ ਨਾਲ ਆਪਣਾ ਪੋਚਾ ਬਣਾ ਸਕਦੇ ਹੋ। ਜਾਂ ਕਿਸੇ ਵੇਲੇ ਸਾਨੂੰ ਹੁੰਦਾ ਕਿ ਸਾਨੂੰ ਇੱਕ ਐਕਸਟਰਾ ਪੋਚੇ ਦੀ ਜ਼ਰੂਰਤ ਹੈ, ਤੇ ਪਰ ਆਪਾਂ ਸੋਚ ਲੈਂਦੇ ਹਾਂ ਕੀ ਪੈਸੇ ਖਰਚਣੇ, ਛੱਡ ਪਰੇ, ਤੇ ਤੁਸੀਂ ਘਰ ਦੇ ਵਿੱਚ ਬੜੇ ਆਰਾਮ ਨਾਲ ਬਣਾ ਸਕਦੇ। ਕੋਈ ਇੱਥੇ ਟਾਈਮ ਜ਼ਿਆਦਾ ਨਹੀਂ ਲੱਗਦਾ ਹੈਗਾ, ਮਸਾਂ ਹੀ 5-7 ਮਿੰਟ ਲੱਗਦੇ ਨੇ ਤੇ ਪੋਚਾ ਬਣ ਕੇ ਤਿਆਰ ਹੋ ਜਾਂਦਾ। ਜਦੋਂ ਤੁਸੀਂ ਦਿਨੇ ਫ੍ਰੀ ਬੈਠੇ ਹੁੰਦੇ ਹੋ ਕੰਮ ਆਪਣੇ ਕਰਕੇ, ਤੇ ਉਦੋਂ ਤੁਸੀਂ ਇਹਨੂੰ ਬਣਾ ਲਓ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਸਾਰੀਆਂ ਜਿਹੜੀਆਂ ਇਹ ਕੱਟ ਲਵਾਂਗੇ, ਤੇ ਬਸ ਇੰਨਾ ਜ਼ਰੂਰ ਧਿਆਨ ਰੱਖਿਓ ਕਿ ਇਹ ਬਹੁਤ ਜ਼ਿਆਦਾ ਚੌੜੀਆਂ ਨਾ ਪੱਟੀਆਂ ਕੱਟਿਓ। ਇਸ ਤਰ੍ਹਾਂ ਹੀ ਹੁਣ ਮੈਂ ਆਹ ਦੇਖੋ ਮੈਂ ਕੱਟ ਲਈਆਂ, ਇੱਦਾਂ ਹੀ ਮੈਂ ਸਾਰੇ ਦੀਆਂ ਹੀ ਕੱਟ ਲਾਂਗੀ ਜੀ। ਤੇ ਇਸ ਤਰ੍ਹਾਂ ਕਰਕੇ ਮੈਂ ਸਾਰੀਆਂ ਜਿਹੜੀਆਂ ਸੀਗੇ ਕਟਿੰਗ ਕਰ ਲਈ ਆ, ਤੁਸੀਂ ਦੇਖ ਸਕਦੇ ਆ। ਇਸ ਤਰ੍ਹਾਂ ਤੁਸੀਂ ਕਟਿੰਗ ਕਰ ਲੈਣੀ ਹੈਗੀ ਆ, ਤੁਸੀਂ ਦੇਖ ਸਕਦੇ ਆ। ਤੇ ਉੱਪਰੋਂ ਨਹੀਂ ਮੈਂ ਕਟਿੰਗ ਕੀਤੀ ਹੋਈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਆ, ਹੁਣ ਆਪਾਂ ਲਵਾਂਗੇ ਇੱਕ ਡੰਡਾ, ਪਾਈਪ। ਤੁਸੀਂ ਕੋਈ ਵੀ ਪਾਈਪ ਲੈ ਸਕਦੇ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਆ ਕਿ ਮੈਂ ਆਹ ਵਾਲੀ ਪਾਈਪ ਲੈ ਲਈ ਆ। ਤੇ ਇਹ ਪਾਈਪ ਜਿਹੜੀ ਆ ਮੇਰੇ ਪੁਰਾਣੇ ਪੋਚੇ ਦੀ ਲੱਥੀ ਹੋਈ ਆ, ਤੇ ਮੈਂ ਸੁੱਟਿਆ ਨਹੀਂ ਸੀ ਇਹਨੂੰ, ਮੈਂ ਸੋਚਿਆ ਕਿਸੇ ਕੰਮ ਆ ਜਾਊਗੀ, ਤੇ ਅੱਜ ਉਹ ਕੰਮ ਆ ਹੀ ਗਈ ਹੈ। ਤੇ ਮੈਂ ਸੋਚਿਆ ਕਿ ਹੁਣ ਸਾਡਾ ਪੋਚਾ ਜਿਹੜਾ ਹੈ ਉਹ ਖਰਾਬ ਹੋ ਗਿਆ, ਤੇ ਪਾਈਪ ਦੇ ਉੱਪਰ ਆਪਾਂ ਨਵਾਂ ਪੋਚਾ ਬਣਾ ਲੈਂਦੇ ਹਾਂ। ਤੁਸੀਂ ਕੋਈ ਵੀ ਪਾਈਪ ਲੈ ਸਕਦੇ ਆ, ਚਾਹੇ ਤੁਸੀਂ ਲੱਕੜ ਦਾ ਡੰਡਾ ਹੀ ਲੈ ਲਓ, ਕੋਈ ਚੱਕਰ ਨਹੀਂ ਆ। ਜਾਂ ਵਾਈਪਰ ਦਾ ਡੰਡਾ ਜਦੋਂ ਲੱਥ ਜਾਂਦਾ ਹੈ ਨਾ, ਖਰਾਬ ਹੋ ਜਾਂਦਾ, ਤੁਸੀਂ ਵਾਈਪਰ ਦਾ ਡੰਡਾ ਵੀ ਲੈ ਸਕਦੇ ਹੋ, ਇਵੇਂ ਦੀ ਪੈਪ ਵੀ ਲੈ ਸਕਦੇ ਹੋ ਪੋਚੇ ਦੀ। ਜੇ ਤੁਹਾਡੇ ਕੋਲ ਦੋਨੋਂ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਲੱਕੜ ਦਾ ਡੰਡਾ ਹੁੰਦਾ ਨਾ ਆਪਣੇ ਘਰ ਦੇ ਵਿੱਚ, ਤੇ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਠੀਕ ਹੈ ਜੀ, ਤੁਸੀਂ ਇਸੇ ਤਰੀਕੇ ਦੇ ਨਾਲ ਇਹਨੂੰ ਇਸ ਤਰ੍ਹਾਂ ਲਪੇਟਦੇ ਜਾਣਾ ਆ। ਆਹ ਸਾਈਡ ਮੈਂ ਤਾਂ ਹੀ ਤੁਹਾਨੂੰ ਛੱਡਣ ਨੂੰ ਕਹੀ ਸੀ, ਕਿਉਂਕਿ ਇਹਦੇ ਨਾਲ ਨਾ ਚੰਗੀ ਤਰ੍ਹਾਂ ਗ੍ਰਿਪ ਬਣ ਜਾਊਗੀ ਤੇ ਪੋਚਾ ਸਾਡਾ ਖੁੱਲੂਗਾ ਨਹੀਂ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਇੱਦਾਂ ਘੁੱਟ ਕੇ, ਢਿੱਲਾ ਨਹੀਂ ਕਰਨਾ ਹੈਗਾ, ਟਾਈਟ ਟਾਈਟ ਹੀ ਤੁਸੀਂ ਇਸ ਤਰ੍ਹਾਂ ਇਹਨੂੰ ਸਾਰੇ ਪੋਚੇ ਨੂੰ ਘੁਮਾਉਂਦੇ ਜਾਣਾ ਆ। ਤੁਸੀਂ ਦੇਖਿਓ ਕਿ ਮਿੰਟਾਂ 'ਚ ਉਹਦੀ 5-7 ਮਿੰਟ ਦੇ ਵਿੱਚ ਸਾਡਾ ਪੋਚਾ ਕਿੱਡਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਅਸੀਂ ਇਹਨੂੰ ਸਫਾਈ ਦੇ ਵਿੱਚ ਵੀ ਵਰਤੋਂ ਕਰ ਸਕਦੇ ਹਾਂ, ਜਿੱਥੇ ਵੀ ਤੁਹਾਡਾ ਦਿਲ ਕਰੇ, ਜਾਂ ਡਸਟਿੰਗ ਵਾਸਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਪਰ ਡਸਟਿੰਗ ਵਾਸਤੇ ਨਾ ਮੈਂ ਤੁਹਾਨੂੰ ਅੱਗੇ ਇੱਕ ਚੀਜ਼ ਦੱਸਦੀ ਹਾਂ, ਛੋਟਾ ਜਿਹਾ ਜਿਹੜਾ ਆਸਾਨੀ ਜਿਹੇ ਦੇ ਨਾਲ ਬਣ ਜੇ। ਜਿੱਦਾਂ ਆਪਾਂ ਕੰਧਾਂ ਦੇ ਉੱਪਰ ਝਾੜ ਪੂੰਝ ਕਰਨੀ ਹੁੰਦੀ ਹੈ, ਡਸਟਿੰਗ ਕਰਨੀ ਹੁੰਦੀ ਆ, ਤੇ ਅਸੀਂ ਬੜੀ ਆਸਾਨੀ ਦੇ ਨਾਲ ਕਰ ਸਕਦੇ ਹਾਂ ਜੀ। ਤੁਸੀਂ ਦੇਖਿਓ ਕਿੰਨਾ ਵਧੀਆ ਇਹ ਪੋਚਾ ਬਣ ਜਾਣਾ ਹੈ। ਹਾਂਜੀ, ਤੇ ਤੁਸੀਂ ਵੇਖ ਸਕਦੇ ਆ ਕਿ ਕਿੰਨੀ ਜਲਦੀ ਤੇ ਆਸਾਨੀ ਦੇ ਨਾਲ ਸਾਡਾ ਘਰ ਦੇ ਵਿੱਚ ਹੀ ਪੋਚਾ ਜਿਹੜਾ ਹੈ ਤਿਆਰ ਹੋ ਗਿਆ।
ਇੱਥੇ ਆਪਾਂ ਲਾਸਟ ਤੇ ਕੀ ਕਰਨਾ, ਲਾਸਟ ਤੇ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ, ਤੇ ਕੋਈ ਵੀ ਤੁਸੀਂ ਟਾਕੀ ਲੈ ਸਕਦੇ ਆ। ਤੇ ਜਿਸ ਤਰ੍ਹਾਂ ਕਿ ਮੈਂ ਇਹਦੀ ਟੀ-ਸ਼ਰਟ ਦੀ ਇਸ ਤਰ੍ਹਾਂ ਟਾਕੀ ਲੈ ਲਈ ਆ, ਠੀਕ ਹੈ ਜੀ। ਤੁਸੀਂ ਕੋਈ ਵੀ ਲੈ ਸਕਦੇ ਜੀ, ਜ਼ਰੂਰੀ ਨਹੀਂ ਆ। ਤੇ ਉਹਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਬੰਨ੍ਹ ਦੇਵਾਂਗੇ, ਠੀਕ ਹੈ ਜੀ। ਬਿਨਾਂ ਖਰਚੇ ਤੋਂ, ਕੋਈ ਪੈਸਾ ਨਹੀਂ, ਤੇ ਸਾਡਾ ਪੋਚਾ ਜਿਹੜਾ ਆ ਬਣ ਕੇ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਤਿਆਰ ਹੋ ਗਿਆ। ਠੀਕ ਹੈ ਜੀ, ਪੋਚਾ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਪੂਰਾ ਲੰਮਾ ਪੋਚਾ ਹੈਗਾ ਹੈ, ਤੁਸੀਂ ਕਿਤੇ ਵੀ ਇਹਨੂੰ ਲਗਾ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਨੂੰ ਪੋਚੇ ਨੂੰ ਲਗਾ ਕੇ ਵੀ ਦਿਖਾਵਾਂਗੀ ਤੇ ਛੋਟੀ ਜਿਹੀ ਇੱਕ ਵੀਡੀਓ ਆਪਾਂ ਹੋਰ ਨਾਲ ਬਣਾਈ ਆ, ਤੁਸੀਂ ਦੇਖਿਓ, ਉਹ ਵੀ ਬਹੁਤ ਯੂਜ਼ਫੁੱਲ ਆ ਭੈਣਾਂ ਵਾਸਤੇ ਤੇ ਬਹੁਤ ਪਿਆਰੀ ਟ੍ਰਿਕ ਆ। ਉਹ ਵੀ ਤੁਹਾਨੂੰ ਮੈਂ ਨਾਲ ਹੀ ਦਿਖਾ ਦਿੰਦੀ ਆ ਤੇ ਫਿਰ ਇਹਨਾਂ ਦੋਨਾਂ ਦੀ ਵਰਤੋਂ ਕਰਕੇ ਤੁਹਾਨੂੰ ਮੈਂ ਦਿਖਾਵਾਂਗੀ ਵੀ ਇਹ ਕਿੰਨਾ ਵਧੀਆ ਸਾਡਾ ਪੋਚਾ ਜਿਹੜਾ ਆ ਉਹ ਬਣ ਕੇ ਤਿਆਰ ਹੋਇਆ। ਹਾਂਜੀ, ਤੇ ਇੱਥੇ ਨਾ ਮੈਂ ਇੱਕ ਛੋਟਾ ਜਿਹਾ ਹੀ ਲੈ ਲਿਆ, ਜਿਸ ਤਰ੍ਹਾਂ ਆਪਣਾ ਹੁੰਦਾ ਨਹੀਂ ਆ ਥੋੜ੍ਹਾ ਜਿਹਾ ਜਿਵੇਂ ਕੱਪੜਾ ਰੁਮਾਲ ਤੋਂ ਥੋੜ੍ਹਾ ਜਿਹਾ ਵੱਡਾ ਜਿਵੇਂ, ਉਵੇਂ ਦਾ ਤੁਸੀਂ ਕੋਈ ਵੀ ਕਾਟਨ ਦਾ ਕੱਪੜਾ ਜਿਹੜਾ ਲੈ ਲੈਣਾ, ਠੀਕ ਹੈ ਜੀ। ਇੱਕ ਧਿਆਨ ਰੱਖਿਓ ਕਿ ਤੁਸੀਂ ਨਾ ਲਿਸ਼ਕਣਾ ਜਾਂ ਸਿਲਕ ਦਾ ਕੱਪੜਾ ਨਾ ਲਿਓ, ਕਿਉਂਕਿ ਉਹਦੇ ਨਾਲ ਨਾ ਇੰਨੀ ਵਧੀਆ ਸਫਾਈ ਨਹੀਂ ਹੁੰਦੀ ਹੈਗੀ। ਤੇ ਇਹ ਮੈਂ ਫਟਾਫਟ ਤੁਹਾਨੂੰ, ਵੀਡੀਓ ਜ਼ਿਆਦਾ ਲੰਮੀ ਨਹੀਂ ਆਪਾਂ ਕਰਦੇ, ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕਿੱਥੇ ਵਰਤ ਸਕਦੇ ਹਾਂ। ਉਹ ਤਾਂ ਆਪਣਾ ਬਣਾ ਲਿਆ ਸੀ ਲੰਮਾ ਪੋਚਾ, ਹੈ ਨਾ, ਵੱਡਾ ਪੋਚਾ, ਤੇ ਉਹ ਤਾਂ ਆਪਣੇ ਘਰ ਦੀ ਸਫਾਈ ਵਾਸਤੇ ਕੰਮ ਆ ਜਾਏਗਾ, ਠੀਕ ਹੈ ਜੀ। ਤੇ ਇਹ ਵਾਲਾ ਕਿੱਥੇ ਕੰਮ ਆਵੇਗਾ, ਤੁਹਾਨੂੰ ਮੈਂ ਦੱਸਦੀ ਹਾਂ। ਤੁਸੀਂ ਇੱਕ ਸਾਈਡ ਤੋਂ ਮੈਂ ਇਹ ਲੈ ਲਿਆ। ਆ ਦੇਖੋ, ਛੋਟੀ ਜਿਹੀ ਪਾਈਪ ਆ ਮੇਰੇ ਕੋਲ, ਕੋਈ ਵੀ ਤੁਸੀਂ ਛੋਟਾ ਜਿਹਾ ਲੈ ਸਕਦੇ ਹੋ, ਜਿਵੇਂ ਘਰ ਦੇ ਵਿੱਚ ਇਸ ਤਰ੍ਹਾਂ ਦੀ ਹੈਗੀ ਆ ਤੁਹਾਡੇ ਕੋਲ ਪਾਈਪ, ਉਹ ਵੀ ਲੈ ਸਕਦੇ ਹੋ, ਜਾਂ ਲੱਕੜੀ ਦਾ ਛੋਟਾ ਜਿਹਾ ਪੀਸ ਲੈ ਲਓ, ਹੈ ਨਾ। ਕੋਈ ਵੀ ਤੁਹਾਨੂੰ ਲੱਗਦਾ ਹੈ ਘਰ ਦੇ ਵਿੱਚ ਕਿ ਆਪਾਂ ਇਹ ਚੀਜ਼ ਵਰਤ ਸਕਦੇ ਹਾਂ, ਤੇ ਇਹੀ ਲੈ ਕੇ ਆ ਦੇਖਿਓ ਤੁਸੀਂ ਕਿੰਨੀ ਵਧੀਆ ਚੀਜ਼ ਇਹ ਬਣ ਜਾਣੀ ਆ। ਆ ਦੇਖੋ, ਅਸੀਂ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਰੋਲ ਕਰਤਾ। ਮੈਨੂੰ ਲੱਗਦਾ 2-3 ਮਿੰਟ ਹੀ ਲੱਗੇ ਹੋਣੇ ਆ, ਹੈ ਨਾ ਜੀ। 2-3 ਮਿੰਟ ਦੇ ਵਿੱਚ ਦੇਖਿਓ ਕਿੰਨੀ ਵਧੀਆ ਇਹ ਚੀਜ਼ ਬਣ ਕੇ ਤਿਆਰ ਹੋ ਜਾਣੀ ਆ। ਇਹਦੇ ਉੱਪਰੋਂ ਅਸੀਂ ਇਸ ਤਰ੍ਹਾਂ ਕੱਪੜੇ ਦੇ ਨਾਲ ਇਹਨੂੰ ਬੰਨ੍ਹ ਦੇਵਾਂਗੇ।
ਇਸ ਤਰ੍ਹਾਂ ਅਸੀਂ ਇਹਨੂੰ ਕੱਪੜੇ ਦੇ ਨਾਲ ਬੰਨ੍ਹਤਾ। ਦੇਖੋ, ਦੇਖ ਸਕਦੇ ਆ ਤੁਸੀਂ, ਇਹ ਛੋਟੂ ਜਿਹਾ ਜਿਹੜਾ ਸਾਡਾ ਬਣਿਆ ਹੈ, ਇਹ ਆਪਾਂ ਹੁਣ ਦੋਨੋਂ ਚੀਜ਼ਾਂ ਨੂੰ ਅਸੀਂ ਇਸਤੇਮਾਲ ਕਿੱਥੇ ਕਰਨਾ? ਹਾਂਜੀ ਜੀ, ਜਿਵੇਂ ਅਸੀਂ ਆਹ ਛੋਟਾ ਬਣਾਇਆ ਹੈ, ਇਹਨੂੰ ਆਪਾਂ ਕਿਸ ਕੰਮ ਲਈ ਯੂਜ਼ ਕਰ ਸਕਦੇ ਹਾਂ? ਆਹ ਦੇਖੋ, ਜਿਵੇਂ ਸਾਡੀਆਂ ਕੰਧਾਂ ਨੇ, ਇੱਥੇ ਤੇ ਆਪਾਂ ਕੁਛ ਵੀ ਝਾੜਨਾ ਹੈ। ਆਹ ਦੇਖੋ, ਆਹ ਦੇਖੋ, ਇਹ ਬਣ ਗਿਆ ਸਾਡਾ ਡਸਟਿੰਗ ਵਾਸਤੇ। ਸੀਲਿੰਗ ਦੀਆਂ ਕੰਧਾਂ ਹੋਣ, ਚਾਹੇ ਤੁਹਾਡੀਆਂ ਪੇਂਟ ਵਾਲੀਆਂ ਕੰਧਾਂ ਹੋਣ, ਚਾਹੇ ਤੁਹਾਡੀਆਂ ਵਾਲਪੇਪਰ ਵਾਲੀਆਂ ਕੰਧਾਂ ਹੋਣ, ਠੀਕ ਹੈ ਜੀ, ਚਾਹੇ ਆਪਾਂ ਕਿਸੇ ਵੀ ਚੀਜ਼ ਨੂੰ ਡਸਟ ਕਰਨਾ ਹੈ, ਹਨਾ, ਜਾਲੀਆਂ ਹੋਣ, ਦਰਵਾਜ਼ੇ ਹੋਣ, ਤੇ ਇਹਦੇ ਨਾਲ ਆਪਾਂ ਛੋਟੂ ਜਿਹਾ ਆ, ਬਿਲਕੁਲ ਆਸਾਨ ਜਿਹਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਡਸਟਿੰਗ ਕਰਦੇ ਪਏ ਆ। ਤੇ ਅਸੀਂ ਸੋਫਿਆਂ ਤੇ ਵੀ ਕਿੰਨਾ ਵਧੀਆ ਇਹ ਡਸਟ ਕਰਦਾ ਪਿਆ, ਹਨਾ, ਕਿ ਸਫਾਈ ਬਹੁਤ ਸੋਹਣੀ ਕਰ ਦਿੰਦਾ। ਦੇਖੋ, ਹੈਗਾ ਵੀ ਛੋਟਾ ਜਿਹਾ ਹੀ ਆ ਕਿ ਮਤਲਬ ਸਾਨੂੰ ਕੋਈ ਵੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੈਗੀ, ਕਿਉਂਕਿ ਵੱਡਾ ਡੰਡਾ ਜਿਹੜਾ ਆਪਾਂ ਬਣਾਇਆ, ਉਹ ਸਿਰਫ ਪੋਚੇ ਵਾਸਤੇ ਬਣਾਇਆ, ਉਹਦੇ ਨਾਲ ਆਪਾਂ ਡਸਟਿੰਗ ਨਹੀਂ ਕਰ ਸਕਦੇ ਹੈਗੇ, ਹਨਾ। ਤੇ ਆਹ ਦੇਖੋ, ਜਿੱਦਾਂ ਇਹਨਾਂ ਜਗ੍ਹਾ ਤੇ ਆਪਣੇ ਕੋਲ ਨਹੀਂ ਕਿਸੇ ਵੇਲੇ ਝਾੜੂ ਲੱਗਦਾ ਹੈਗਾ, ਤੇ ਤੁਸੀਂ ਡਸਟਿੰਗ ਜਦੋਂ ਕਰਦੇ ਹੋ ਤਾਂ ਤੁਸੀਂ ਇਹਦੇ ਨਾਲ ਡਸਟ ਕਰ ਸਕਦੇ ਹੋ। ਮੈਨੂੰ ਤੇ ਇਹ ਟ੍ਰਿਕ ਬਹੁਤ ਵਧੀਆ ਲੱਗੀ ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਇਹ ਟ੍ਰਿਕ ਲੱਗੀ ਹੈ। ਤੇ ਹੁਣ ਉਹ ਵੱਡਾ ਪੋਚਾ ਜਿਹੜਾ ਅਸੀਂ ਕਿਸ ਤਰ੍ਹਾਂ ਇਸਤੇਮਾਲ ਕੀਤਾ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਚਲੋ ਜੀ, ਉਹ ਵੀ ਦੇਖੋ, ਪੂਰਾ ਚੰਗੀ ਤਰ੍ਹਾਂ ਸਾਡੇ ਸਫਾਈ ਜਿਹੜੀ ਆ ਉਹ ਕਰ ਦਿੰਦਾ ਪਿਆ। ਦੇਖੋ, ਕਿਸੇ ਵੇਲੇ ਹੁੰਦਾ ਨਾ ਸਾਡੇ ਘਰੇ ਇਹ ਚੀਜ਼ ਲੱਗੀ ਹੁੰਦੀ ਆ, ਜਿਵੇਂ ਇੱਧਰਲੀ ਸਾਈਡ ਤੇ ਬਾਈਕ ਲੱਗੀ ਹੋਈ ਆ, ਹਨਾ, ਤੇ ਜਗ੍ਹਾ ਨਹੀਂ ਬਚਦੀ ਹੈਗੀ। ਤੇ ਆਹ ਦੇਖੋ, ਬੜੀ ਆਸਾਨੀ ਦੇ ਨਾਲ ਇਹ ਪੋਚਾ ਜਿਹੜਾ ਹੈ ਉਹ ਲੱਗ ਜਾਂਦਾ ਹੈ ਤੇ ਪੋਚਾ ਸਫਾਈ ਵੀ ਪੂਰੀ ਕਰਦਾ ਪਿਆ। ਇਹ ਨਹੀਂ ਹੈਗਾ ਕਿ ਇਹ ਸਫਾਈ ਨਹੀਂ ਕਰੂਗਾ। ਤੇ ਜੇ ਤੁਸੀਂ ਚਾਹੁੰਦੇ ਆ ਕਿ ਆਪਾਂ ਥੋੜ੍ਹਾ ਜਿਹਾ ਪੋਚਾ ਜਿਹੜਾ ਆ ਅਸੀਂ ਖੁੱਲ੍ਹਾ ਬਣਾਉਣਾ, ਵੱਡਾ ਬਣਾਉਣਾ, ਤੇ ਤੁਸੀਂ ਓਨਾ ਕੱਪੜਾ ਵੱਡਾ ਲੈ ਸਕਦੇ ਹੋ ਤੇ ਤੁਹਾਡਾ ਪੋਚਾ ਇਸ ਤੋਂ ਵੀ ਵੱਡਾ ਬਣ ਜਾਣਾ ਆ, ਠੀਕ ਹੈ ਜੀ। ਤੇ ਵੈਸੇ ਤੇ ਐਡਾ ਵੀ ਠੀਕ ਹੈਗਾ, ਕਿਉਂਕਿ ਸਫਾਈ ਤੇ ਬਹੁਤ ਸੋਹਣੀ ਕਰਦਾ ਪਿਆ, ਠੀਕ ਹੈ ਜੀ। ਤੇ ਮੈਂ ਇਹਨੂੰ ਬਣਾਇਆ ਹੈ ਜਿਸ ਤਰ੍ਹਾਂ ਅਸੀਂ ਕਿਸੇ ਵੇਲੇ ਟਾਇਲਸ ਦੇ ਉੱਪਰ ਵਾਸ਼ਰੂਮ 'ਚ ਵੀ ਯੂਜ਼ ਕਰਨਾ ਹੋਵੇ, ਤੇ ਮੈਂ ਵੱਖਰਾ ਹੀ ਬਣਾ ਲਿਆ, ਕਿਉਂਕਿ ਕਈ ਵਾਰ ਮਨ ਹੁੰਦਾ ਨਾ ਆਪਾਂ ਵਾਸ਼ਰੂਮ ਦੀਆਂ ਟਾਇਲਸ ਸਰਫ ਵਗੈਰਾ ਲਾਈ ਹੁੰਦੀ ਤੇ ਪੋਚਾ ਮਾਰਨਾ ਹੁੰਦਾ, ਫਿਰ ਉਹੀ ਪੋਚਾ ਸਾਡਾ ਨਹੀਂ ਕਈ ਵਾਰ ਦਿਲ ਕਰਦਾ ਹੈਗਾ ਕਿ ਅਸੀਂ ਅੰਦਰ ਖੜੀਏ, ਤੇ ਸਭ ਤੋਂ ਜ਼ਿਆਦਾ ਔਖਾ ਉਦੋਂ ਲੱਗਦਾ ਜਦੋਂ ਕਿਚਨ 'ਚ ਲਾਉਣਾ ਹੁੰਦਾ। ਤੇ ਇਸ ਕਰਕੇ ਇਹ ਮੈਂ ਵੱਖਰਾ ਹੀ ਬਣਾ ਲਿਆ ਤੇ ਤੁਹਾਨੂੰ ਮੈਂ ਟਾਇਲਸ ਤੇ ਵੀ ਦਿਖਾ ਦਿੰਦੀ ਹਾਂ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਫੈਬਰਿਕ ਘੱਟ ਹੀ ਰੱਖਿਆ ਹੈ, ਕਿਉਂਕਿ ਮੈਂ ਟਾਇਲਸ ਹੀ ਸਾਫ਼ ਕਰਨੀ ਹੈ ਇਹਦੇ ਨਾਲ। ਤੇ ਜੇ ਤੁਸੀਂ ਘਰ 'ਚ ਸਫਾਈ ਕਰਨੀ ਸਾਰੇ 'ਚ, ਤੇ ਤੁਸੀਂ ਭਾਵੇਂ ਥੋੜ੍ਹਾ ਵੱਡਾ ਵੀ ਬਣਾ ਲਓ ਵੈਸੇ, ਤੇ ਅਦਰਵਾਈਜ਼ ਇਹ ਵੀ ਬਹੁਤ ਸੋਹਣੀ ਸਫਾਈ ਕਰਦਾ ਪਿਆ ਹੈਗਾ, ਦੇਖ ਸਕਦੇ ਆ ਤੁਸੀਂ। ਤੇ ਕੋਈ ਮੁਸ਼ਕਲ ਨਹੀਂ, ਇਹਨੂੰ ਫੇਰ ਧੋਵੋ ਤੇ ਫੇਰ ਪੋਚਾ ਯੂਜ਼ ਕਰੋ।
ਦੇਖੋ, ਹੈ ਨਾ ਦੋਨੋਂ ਕਮਾਲ ਦੀਆਂ ਟ੍ਰਿਕ। ਇਹ ਪੋਚਾ ਵੀ ਸਾਡਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ ਤੇ ਜਿਹੜਾ ਅਸੀਂ ਛੋਟਾ ਬਣਾਇਆ ਡਸਟਿੰਗ ਵਾਸਤੇ, ਉਹ ਵੀ ਬਹੁਤ ਵਧੀਆ ਬਣਿਆ। ਤੇ ਇਹਨੂੰ ਆਪਾਂ ਪੋਚੇ ਨੂੰ ਰੱਖ ਦਿੰਦੇ ਹਾਂ। ਤੇ ਹਾਂਜੀ ਜੀ, ਤੁਸੀਂ ਅੱਜ ਵਾਲੀ ਸਾਡੀ ਵੀਡੀਓ ਦੇਖ ਲਈ ਆ ਤੇ ਕਿੰਨੀ ਕੁ ਇਹ ਟ੍ਰਿਕ ਕਾਮਯਾਬ ਆ ਤੇ ਕਿੰਨੀ ਕੁ ਵਧੀਆ ਲੱਗੀ, ਜ਼ਰੂਰ ਕਮੈਂਟ ਕਰਕੇ ਮੇਰੀਆਂ ਭੈਣਾਂ ਦੱਸਣ। ਮੈਨੂੰ ਤਾਂ ਇਹ ਟ੍ਰਿਕ ਬਹੁਤ ਵਧੀਆ ਲੱਗੀ, ਕਿਉਂਕਿ ਕਿਸੇ ਵੇਲੇ ਸਾਡੇ ਕੋਲ ਪੋਚਾ ਨਹੀਂ ਹੁੰਦਾ ਘਰ ਦੇ ਵਿੱਚ ਤੇ ਅਸੀਂ ਬੈਠ ਕੇ ਪੋਚਾ ਨਹੀਂ ਲਗਾ ਸਕਦੇ, ਤੇ ਬੜੀ ਆਸਾਨੀ ਦੇ ਨਾਲ 5 ਤੋਂ 7 ਮਿੰਟ ਦੇ ਵਿੱਚ ਅਸੀਂ ਪੋਚਾ ਘਰ ਦੇ ਵਿੱਚ ਬਣਾ ਲਿਆ, ਉਹ ਵੀ ਬਿਨਾਂ ਕਿਸੇ ਖਰਚੇ ਤੋਂ। ਠੀਕ ਹੈ ਜੀ, ਬਿਲਕੁਲ ਇਹ ਜ਼ੀਰੋ ਖਰਚਾ ਆ ਤੇ ਪੋਚਾ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਹਾਨੂੰ ਮੈਂ ਲਗਾ ਕੇ ਵੀ ਦਿਖਾਇਆ, ਇਹ ਨਹੀਂ ਆ ਕਿ ਮੈਂ ਬਣਾ ਕੇ ਤੇ ਬਸ ਛੱਡ ਦਿੱਤਾ। ਮੈਂ ਚੀਜ਼ ਨੂੰ ਦਿਖਾਇਆ ਵੀ ਆ ਤੁਹਾਨੂੰ ਕਿ ਕਿੰਨਾ ਵਧੀਆ ਹੈ। ਤੇ ਜਿਹੜਾ ਆਪਾਂ ਛੋਟੂ ਬਣਾਇਆ ਆ, ਛੋਟੂ ਆਪਾਂ ਡਸਟਰ ਬਣਾਇਆ ਆ, ਉਹ ਬਹੁਤ ਕਮਾਲ ਦੀ ਚੀਜ਼ ਆ। ਇੰਨੀ ਵਧੀਆ ਡਸਟਿੰਗ ਕਰਦਾ ਉਹ, ਤੁਹਾਡੀਆਂ ਕੰਧਾਂ ਤੋਂ ਜਾਲੇ ਵਗੈਰਾ ਹੈ ਨਾ, ਜਾਂ ਸੋਫੇ ਵਗੈਰਾ, ਜਾਂ ਆਪਾਂ ਕੋਈ ਟੇਬਲ ਵਗੈਰਾ ਝਾੜਨਾ ਹੋਵੇ ਤੇ ਬਹੁਤ ਸੋਹਣਾ, ਜਿਵੇਂ ਬੈੱਡ ਦੀਆਂ ਢੋ ਹੁੰਦੀ ਆ, ਆਪਾਂ ਝਾੜਦੇ ਹਾਂ, ਪਿੱਛੋਂ ਸਾਡੇ ਜਗ੍ਹਾ ਘੱਟ ਹੁੰਦੀ ਆ, ਤਾਂ ਅਸੀਂ ਬੈੱਡ ਤੇ ਖੜ੍ਹ ਕੇ ਪਿੱਛੋਂ ਬਹੁਤ ਸੋਹਣੀ ਕਲੀਨਿੰਗ ਕਰ ਦਿੰਦਾ, ਕਿਉਂਕਿ ਛੋਟੂ ਜਿਹਾ ਆ ਤੇ ਝੱਟ ਹੀ ਇਹ ਐਡਜਸਟ ਹੋ ਜਾਂਦਾ। ਤੇ ਉਹ ਵੀ ਬਹੁਤ ਵਧੀਆ ਕਮਾਲ ਦੀ ਟ੍ਰਿਕ ਆ, ਕਿਉਂਕਿ ਘਰ ਦੇ ਵਿੱਚ ਨਹੀਂ ਕੋਈ ਅਵੇਲੇਬਲ ਐਵੇਂ ਦਾ ਹੁੰਦਾ ਕਿ ਤੁਹਾਨੂੰ ਬਾਜ਼ਾਰ ਤੋਂ ਜਾ ਕੇ ਲਿਆ ਕੇ ਦੇਵੇ, ਤਾਂ ਫਿਕਰ ਬਿਲਕੁਲ ਨਹੀਂ ਕਰਨੀ, ਅਸੀਂ ਘਰ ਦੇ ਵਿੱਚ ਵੀ ਬਣਾ ਸਕਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਬੜੇ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ। ਬਸ ਇਵੇਂ ਹੀ ਕਰਦੇ ਰਹੋ ਤੇ ਮੈਂ ਵੀ ਤੁਹਾਡੇ ਲਈ ਛੋਟੀਆਂ ਛੋਟੀਆਂ ਵਧੀਆ ਵਧੀਆ ਟ੍ਰਿਕ ਲੈ ਕੇ ਆਉਂਦੀ ਰਵਾਂ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਟ੍ਰਿਕ ਦੇ ਨਾਲ।